ਇਹਦੇ ਵਿੱਚ ਅਸੀਂ 38 ml ਦਾ, 38 ਤੱਕ ਦਾ ਅਸੀਂ ਚਲਾਨ ਨਹੀਂ ਕਰਦੇ।
ਜੀ।
ਜੇ 38 ਪਲੱਸ ਆ, ਉਹਦਾ ਚਲਾਨ ਬਣਦਾ ਹੈਗਾ।
ਸਰ, ਕੋਈ ਇਸ ਤੋਂ ਡਰਿੰਕ ਕੀਤੇ ਹੋਏ ਤੁਹਾਨੂੰ ਜਿਹੜੀ ਸ਼ੱਕੀ ਲੱਗੇ ਕੋਈ ਤੁਹਾਡੀ ਕੋਈ ਇਸ ਟਾਈਮ ਪਤਾ ਲੱਗਿਆ ਕੋਈ ਡਰਿੰਕ ਕੀਤੀ ਵੀ ਉਹਨਾਂ ਨੇ?
ਨਹੀਂ, ਪਤਾ ਲੱਗ ਜਾਂਦਾ।
ਲੱਗ ਜਾਂਦਾ ਜੀ।
ਲੱਗ ਜਾਂਦਾ।
ਸਰ, ਕਿੱਦਾਂ ਦੇਖਦੇ ਹੋ ਜਿਹੜੇ ਡਰਿੰਕ ਪੀ ਕੇ ਕਾਫੀ ਐਕਸੀਡੈਂਟ ਹੁੰਦੇ ਰੋਡ ਦੇ ਉੱਤੇ, ਇਹ ਉਪਰਾਲੇ ਨਾਲ ਕਿੰਨਾ ਫਰਕ ਪਏਗਾ?
ਇਹ ਇਹ ਸਾਡੇ ਸ੍ਰੀ ਮਾਨਯੋਗ ਸੀਪੀ ਸਾਹਿਬ ਡਾਕਟਰ ਕੁਲਦੀਪ ਚਹਿਲ ਜੀ, ਸਾਡੇ ADC ਸਾਹਿਬ ਗੁਰਪ੍ਰੀਤ ਜੀ ਪੁਰੇਵਾਲ ਜੀ ਤੇ ਸਾਡੇ ACP ਆਪਣੇ ਬਾਂਸਲ ਸਾਹਿਬ ਜੀ ਤੇ ਗੁਰਪ੍ਰੀਤ ਸਿੰਘ ਜੀ ਸਿੱਧੂ, ਇਹਨਾਂ ਨੇ ਸਾਨੂੰ ਇਹ ਬੜਾ ਤਗੜਾ ਉਪਰਾਲਾ ਕੀਤਾ ਜਿਹੜਾ ਸਾਨੂੰ ਐਕਸਾਈਜ਼ ਦੇ ਨਾਕੇ ਲੱਗਦੇ ਨੇ ਤੇ ਇਸ ਨਾਲ ਵੀ ਲੋਕਾਂ ਨੂੰ ਥੋੜ੍ਹਾ ਸੁਚੇਤ ਹੋ ਜਾਂਦਾ ਵੀ ਅਗਲਾ ਕਹਿੰਦਾ ਜੇ ਪੀ ਕੇ ਰੋਡ 'ਤੇ ਜਾਵਾਂਗੇ ਤਾਂ ਡਰਿੰਕ ਕੀਤੀ ਹੋਈ ਉਹਨਾਂ ਦੀ ਵੀ ਆਪਣਾ ਚਲਾਨ ਹੋ ਜਾਏਗਾ।
ਬਸ ਜਤਿਨ ਬਸ ਜੀ ਜੀ ਸਰ, ਰੋਡ ਦੇ ਉੱਪਰ ਕਿੰਨੇ ਕੁ ਵਜੇ ਤੋਂ ਕਿੰਨੇ ਦਾ ਨਾਕੇ ਦਾ ਟਾਈਮ?
ਅਸੀਂ 7 ਵਜੇ ਤੋਂ ਲੈ ਕੇ 11 ਵਜੇ ਆਉਂਦੇ।
ਇਹ ਰੂਟੀਨ ਚ ਲਾਇਆ ਜਾਏ?
ਨਾ, ਨਹੀਂ, ਡੇਲੀ ਲੱਗਦਾ ਸੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ
ਬਦਲਵੇਂ ਅਲੱਗ ਅਲੱਗ ਜਗ੍ਹਾ ਲੱਗਦਾ, ਜਿਵੇਂ ਕਿਤੇ ਸਾਊਥ ਏਰੀਆ, ਕਿਤੇ ਅਲੱਗ ਅਲੱਗ ਜਗ੍ਹਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਰਿੰਕ ਕਰਦੇ, ਡਰਾਈਵਿੰਗ ਕਰਦੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ?
ਨਹੀਂ, ਉਹਨਾਂ ਦਾ ਲਾਇਸੈਂਸ ਉਹ 3 ਮਹੀਨੇ ਵਾਸਤੇ ਹੋ ਜਾਂਦਾ ਤੇ ਬਾਕੀ ਉਹਨਾਂ ਨੂੰ ਫਾਈਨ ਹੁੰਦਾ 5000 ਘੱਟੋ ਘੱਟ।
ਚਾਹੁੰਦੇ? ਮੌਕੇ ਤੇ ਸਰ?
ਨਹੀਂ, ਜੇ ਕੋਈ ਮੌਕੇ 'ਤੇ ਕਰਨਾ, ਮੌਕੇ 'ਤੇ ਵੀ ਕਰ ਦਿੰਦੇ ਹਾਂ।
ਚਲੋ ਠੀਕ ਹੈ ਸਰ, ਕੁਛ ਕਹਿਣਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ?
ਹਾਂ। ਨਹੀਂ, ਲੁਧਿਆਣਾ ਵਾਸੀ ਮੈਂ ਤਾਂ ਇਹੀ ਕਹਿੰਦਾ ਵੀ ਜੇ ਪੈਗ ਲਾਉਣਾ, ਘਰੇ ਬਹਿ ਕੇ ਪੀਓ, ਰੋਡ 'ਤੇ ਨਾ ਐਕਸੀਡੈਂਟ। ਜ਼ਿੰਦਗੀ ਜਿਹੜੀ ਲਾਈਫ ਬਹੁਤ ਕੀਮਤੀ ਆ, ਇਹਦਾ ਨਾ ਆਪਾਂ ਉਹਨੂੰ ਕੰਮ ਕਰੇ, ਬੱਚੇ ਨੇ, ਪਰਿਵਾਰ ਆਪਣਾ। ਡਰਿੰਕ ਨਾਲ ਬਹੁਤ ਮੌਤ ਹੋ ਰਹੇ ਨੇ ਭਾਜੀ।
ਕੀ ਤੁਹਾਡੇ ਵੱਲੋਂ
ਇਹਦੇ ਵਿੱਚ ਅਸੀਂ 38 ml ਦਾ, 38 ਤੱਕ ਦਾ ਅਸੀਂ ਚਲਾਨ ਨਹੀਂ ਕਰਦੇ।
ਜੀ।
ਜੇ 38 ਪਲੱਸ ਆ, ਉਹਦਾ ਚਲਾਨ ਬਣਦਾ ਹੈਗਾ।
ਸਰ, ਕੋਈ ਇਸ ਤੋਂ ਡਰਿੰਕ ਕੀਤੇ ਹੋਏ ਤੁਹਾਨੂੰ ਜਿਹੜੀ ਸ਼ੱਕੀ ਲੱਗੇ ਕੋਈ ਤੁਹਾਡੀ ਕੋਈ ਇਸ ਟਾਈਮ ਪਤਾ ਲੱਗਿਆ ਕੋਈ ਡਰਿੰਕ ਕੀਤੀ ਵੀ ਉਹਨਾਂ ਨੇ? ਨਹੀਂ, ਲੱਗ ਜਾਂਦਾ ਜੀ।
ਨਹੀਂ, ਪਤਾ ਲੱਗ ਜਾਂਦਾ। ਲੱਗ ਜਾਂਦਾ।
ਸਰ, ਕਿੱਦਾਂ ਦੇਖਦੇ ਹੋ ਜਿਹੜੇ ਡਰਿੰਕ ਪੀ ਕੇ ਕਾਫੀ ਐਕਸੀਡੈਂਟ ਹੁੰਦੇ ਰੋਡ ਦੇ ਉੱਤੇ, ਇਹ ਉਪਰਾਲੇ ਨਾਲ ਕਿੰਨਾ ਫਰਕ ਪਏਗਾ?
ਇਹ ਇਹ ਸਾਡੇ ਸ੍ਰੀ ਮਾਨਯੋਗ ਸੀਪੀ ਸਾਹਿਬ ਡਾਕਟਰ ਕੁਲਦੀਪ ਚਹਿਲ ਜੀ, ਸਾਡੇ ADC ਸਾਹਿਬ ਗੁਰਪ੍ਰੀਤ ਜੀ ਪੁਰੇਵਾਲ ਜੀ ਤੇ ਸਾਡੇ ACP ਆਪਣੇ ਬਾਂਸਲ ਸਾਹਿਬ ਜੀ ਤੇ ਗੁਰਪ੍ਰੀਤ ਸਿੰਘ ਜੀ ਸਿੱਧੂ, ਇਹਨਾਂ ਨੇ ਸਾਨੂੰ ਇਹ ਬੜਾ ਤਗੜਾ ਉਪਰਾਲਾ ਕੀਤਾ ਜਿਹੜਾ ਸਾਨੂੰ ਐਕਸਾਈਜ਼ ਦੇ ਨਾਕੇ ਲੱਗਦੇ ਨੇ ਤੇ ਇਸ ਨਾਲ ਵੀ ਲੋਕਾਂ ਨੂੰ ਥੋੜ੍ਹਾ ਸੁਚੇਤ ਹੋ ਜਾਂਦਾ ਵੀ ਅਗਲਾ ਕਹਿੰਦਾ ਜੇ ਪੀ ਕੇ ਰੋਡ 'ਤੇ ਜਾਵਾਂਗੇ ਤਾਂ ਡਰਿੰਕ ਕੀਤੀ ਹੋਈ ਉਹਨਾਂ ਦੀ ਵੀ ਆਪਣਾ ਚਲਾਨ ਹੋ ਜਾਏਗਾ।
ਬਸ ਜਤਿਨ ਬਸ ਜੀ ਜੀ ਸਰ, ਰੋਡ ਦੇ ਉੱਪਰ ਕਿੰਨੇ ਕੁ ਵਜੇ ਤੋਂ ਕਿੰਨੇ ਦਾ ਨਾਕੇ ਦਾ ਟਾਈਮ?
ਅਸੀਂ 7 ਵਜੇ ਤੋਂ ਲੈ ਕੇ 11 ਵਜੇ ਆਉਂਦੇ।
ਇਹ ਰੂਟੀਨ ਚ ਲਾਇਆ ਜਾਏ?
ਨਾ, ਨਹੀਂ, ਡੇਲੀ ਲੱਗਦਾ ਸੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ
ਬਦਲਵੇਂ ਅਲੱਗ ਅਲੱਗ ਜਗ੍ਹਾ ਲੱਗਦਾ, ਜਿਵੇਂ ਕਿਤੇ ਸਾਊਥ ਏਰੀਆ, ਕਿਤੇ ਅਲੱਗ ਅਲੱਗ ਜਗ੍ਹਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਰਿੰਕ ਕਰਦੇ, ਡਰਾਈਵਿੰਗ ਕਰਦੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ?
ਨਹੀਂ, ਉਹਨਾਂ ਦਾ ਲਾਇਸੈਂਸ ਉਹ 3 ਮਹੀਨੇ ਵਾਸਤੇ ਹੋ ਜਾਂਦਾ ਤੇ ਬਾਕੀ ਉਹਨਾਂ ਨੂੰ ਫਾਈਨ ਹੁੰਦਾ 5000 ਘੱਟੋ ਘੱਟ।
ਚਾਹੁੰਦੇ? ਮੌਕੇ ਤੇ ਸਰ?
ਨਹੀਂ, ਜੇ ਕੋਈ ਮੌਕੇ 'ਤੇ ਕਰਨਾ, ਮੌਕੇ 'ਤੇ ਵੀ ਕਰ ਦਿੰਦੇ ਹਾਂ।
ਚਲੋ ਠੀਕ ਹੈ ਸਰ, ਕੁਛ ਕਹਿਣਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ?
ਹਾਂ। ਨਹੀਂ, ਲੁਧਿਆਣਾ ਵਾਸੀ ਮੈਂ ਤਾਂ ਇਹੀ ਕਹਿੰਦਾ ਵੀ ਜੇ ਪੈਗ ਲਾਉਣਾ, ਘਰੇ ਬਹਿ ਕੇ ਪੀਓ, ਰੋਡ 'ਤੇ ਨਾ ਐਕਸੀਡੈਂਟ। ਜ਼ਿੰਦਗੀ ਜਿਹੜੀ ਲਾਈਫ ਬਹੁਤ ਕੀਮਤੀ ਆ, ਇਹਦਾ ਨਾ ਆਪਾਂ ਉਹਨੂੰ ਕੰਮ ਕਰੇ, ਬੱਚੇ ਨੇ, ਪਰਿਵਾਰ ਆਪਣਾ।
ਡਰਿੰਕ ਨਾਲ ਬਹੁਤ ਮੌਤ ਹੋ ਰਹੇ ਨੇ ਭਾਜੀ।
ਕੀ ਤੁਹਾਡੇ ਵੱਲੋਂ?
ਇਹਦੇ ਵਿੱਚ ਅਸੀਂ 88 ml ਦਾ, 38 ਤੱਕ ਦਾ ਅਸੀਂ ਚਲਾਨ ਨਹੀਂ ਕਰਦੇ।
ਜੀ।
ਜੇ 38 ਪਲੱਸ ਆ, ਉਹਦਾ ਚਲਾਨ ਬਣਦਾ ਹੈਗਾ।
ਸਰ, ਕੋਈ ਇਸ ਤੋਂ ਡਰਿੰਕ ਕੀਤੇ ਹੋਏ ਤੁਹਾਨੂੰ ਜਿਹੜੀ ਸ਼ੱਕੀ ਲੱਗੇ ਕੋਈ, ਤੁਹਾਡੀ ਕੋਈ ਇਸ ਟਾਈਮ ਪਤਾ ਲੱਗਿਆ ਕੋਈ ਡਰਿੰਕ ਕੀਤੀ ਵੀ ਉਹਨਾਂ ਨੇ?
ਨਹੀਂ, ਪਤਾ ਲੱਗ ਜਾਂਦਾ, ਲੱਗ ਜਾਂਦਾ।
ਰਾਜਿੰਦਰ ਜੀ। ਸਰ, ਕਿੱਦਾਂ ਦੇਖਦੇ ਹੋ ਜਿਹੜੇ ਡਰਿੰਕ ਪੀ ਕੇ ਕਾਫੀ ਐਕਸੀਡੈਂਟ ਹੁੰਦੇ ਰੋਡ ਦੇ ਉੱਤੇ, ਇਹ ਉਪਰਾਲੇ ਨਾਲ ਕਿੰਨਾ ਕੁ ਫਰਕ ਪਏਗਾ?
ਇਹ ਇਹ ਸਾਡੇ ਸ਼੍ਰੀ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਚਹਿਲ ਜੀ, ਸਾਡੇ ADC ਸਾਹਿਬ ਗੁਰਪ੍ਰੀਤ ਜੀ ਪੁਰੇਵਾਲ ਜੀ ਤੇ ਸਾਡੇ ACP ਆਪਣੇ ਬਾਂਸਲ ਸਾਹਿਬ ਜੀ ਤੇ ਗੁਰਪ੍ਰੀਤ ਸਿੰਘ ਜੀ ਸਿੱਧੂ, ਇਹਨਾਂ ਨੇ ਸਾਨੂੰ ਇਹ ਬੜਾ ਤਕੜਾ ਉਪਰਾਲਾ ਕੀਤਾ ਜਿਹੜਾ ਸਾਨੂੰ ਐਕਸਾਈਜ਼ ਦੇ ਨਾਕੇ ਲੱਗਦੇ ਨੇ ਤੇ ਇਸ ਨਾਲ ਵੀ ਲੋਕਾਂ ਨੂੰ ਥੋੜ੍ਹਾ ਸੁਚੇਤ ਹੋ ਜਾਂਦਾ ਵੀ ਅਗਲਾ ਕਹਿੰਦਾ ਯਾਰ ਪੀ ਕੇ ਰੋਡ 'ਤੇ ਜਾਵਾਂਗੇ ਤਾਂ ਡਰਿੰਕ ਕੀਤੀ ਹੋਈ ਉਹਨਾਂ ਦੀ ਵੀ ਆਪਣਾ ਚਲਾਨ ਹੋ ਜਾਏਗਾ।
ਬਸ ਜਤਿਨ ਬਸ ਜੀ। ਜੀ। ਸਰ, ਰੋਡ ਦੇ ਉੱਪਰ ਕਿੰਨੇ ਕੁ ਵਜੇ ਤੋਂ ਕਿੰਨੇ ਦਾ ਨਾਕੇ ਦਾ ਟਾਈਮ?
ਅਸੀਂ 7 ਵਜੇ ਤੋਂ ਲੈ ਕੇ 11 ਵਜੇ ਆਉਂਦੇ।
ਇਹ ਰੂਟੀਨ ਚ ਲਾਇਆ ਜਾਏ?
ਨਾ, ਨਹੀਂ, ਡੇਲੀ ਲੱਗਦਾ ਸੀ, ਬਦਲਵੇਂ ਅਲੱਗ ਅਲੱਗ ਜਗ੍ਹਾ ਲੱਗਦਾ, ਜਿਵੇਂ ਕਿਤੇ ਸਾਊਥ ਏਰੀਆ, ਕਿਤੇ ਅਲੱਗ ਅਲੱਗ ਜਗ੍ਹਾ ਤੋਂ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਰਿੰਕ ਕਰਦੇ ਡਰਾਈਵਿੰਗ ਕਰਦੇ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ
ਨਹੀਂ, ਉਹਨਾਂ ਦਾ ਲਾਇਸੈਂਸ ਉਹ 3 ਮਹੀਨੇ ਵਾਸਤੇ ਹੋ ਜਾਂਦਾ ਤੇ ਬਾਕੀ ਉਹਨਾਂ ਨੂੰ ਫਾਈਨ ਹੁੰਦਾ 5000 ਘੱਟੋ ਘੱਟ।
ਚਾਹੁੰਦੇ ਹੋ? ਮੌਕੇ ਤੇ ਸਰ?
ਨਹੀਂ, ਜੇ ਕੋਈ ਮੌਕੇ 'ਤੇ ਕਰਨਾ, ਮੌਕੇ 'ਤੇ ਵੀ ਕਰ ਦਿੰਦੇ ਹਾਂ।
ਚਲੋ ਠੀਕ ਹੈ ਸਰ, ਕੁਛ ਕਹਿਣਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ?
ਹਾਂ। ਨਹੀਂ, ਲੁਧਿਆਣਾ ਵਾਸੀ ਮੈਂ ਤਾਂ ਇਹੀ ਕਹਿੰਦਾ ਵੀ ਜੇ ਪੈਗ ਲਾਉਣਾ ਘਰੇ ਬਹਿ ਕੇ ਪੀਓ, ਰੋਡ 'ਤੇ ਨਾ ਐਕਸੀਡੈਂਟ। ਜ਼ਿੰਦਗੀ ਜਿਹੜੀ ਲਾਈਫ ਬਹੁਤ ਕੀਮਤੀ ਆ, ਇਹਦਾ ਨਾ ਆਪਾਂ ਉਹਨੂੰ ਕੰਮ ਕਰੇ, ਬੱਚੇ ਨੇ, ਪਰਿਵਾਰ ਆਪਣਾ। ਡਰਿੰਕ ਨਾਲ ਬਹੁਤ ਮੌਤ ਹੋ ਰਹੇ ਨੇ ਭਾਜੀ।